ਸ਼ਲੋਕ ਮਹੱਲਾ ਪੰਜਵਾਂ। ਜਾ ਕੋ ਭਏ ਕਿਰਪਾਲ ਪ੍ਰਭ ਹਰ ਹਰ ਸੋਈ ਜਪਾਤ। Nanak ਪ੍ਰੀਤ ਲੱਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ।
ਜਾ ਕੋ ਭਏ ਕਿਰਪਾਲ ਪ੍ਰਭ, ਜਿਹਦੇ ਤੇ ਪ੍ਰਭ ਦੀ ਕਿਰਪਾ ਹੋ ਗਈ, ਹਰ ਹਰ ਸੇਈ ਜਪਾਤ, ਕੋਈ ਹਰ ਹਰ ਜਪਦੇ ਨੇ, ਉਹਨਾਂ ਨੇ ਹਰ ਹਰ ਜਪਿਆ। Nanak ਪ੍ਰੀਤ ਲੱਗੀ ਤਿਨ ਰਾਮ ਸਿਉ, ਉਹਨਾਂ ਦੀ ਰਾਮ ਨਾਲ ਅੰਤਰਾਤਮਾ ਨਾਲ ਪ੍ਰੀਤ ਲੱਗੀ, ਆਪਣੇ ਆਪ ਨਾਲ ਪ੍ਰੀਤ ਲੱਗੀ, ਆਪਣੇ ਮੂਲ ਨਾਲ ਪ੍ਰੀਤ ਲੱਗ ਗਈ।
ਹਾਂਜੀ।
ਪੇਟ ਸਾਧ ਸੰਗਾਤ, ਪ੍ਰੀਤ ਲੱਗਣੀ, ਅੰਤਰਾਤਮਾ ਨਾਲ ਮਿਲਣਾ ਹੀ ਸਾਧ। ਅੱਧਾ ਸਾਧ ਹੈ, ਅੱਧਾ ਅਸਾਧ ਹੈ। ਮਨ ਅਸਾਧ ਹੈ, ਇਹਨੂੰ ਅਸਾਧ ਰੋਗ ਨੇ। ਜਦ ਅਰੋਗ ਹੋ ਜਾਂਦਾ, ਇਹ ਵੀ ਸਾਧ ਹੋ ਜਾਂਦਾ, ਇੱਕ ਹੋ ਜਾਂਦਾ, ਸਾਧ ਦੇ ਸੰਗਤ ਮਿਲ ਜਾਂਦਾ।
ਅੱਛਾ, ਹੁਣ ਇੱਥੇ ਚਾਰ ਅੱਖਰ ਆਏ ਆ। ਇੱਕ ਤਾਂ ਹੋਇਆ ਜਾ ਕੋ ਭਏ ਕਿਰਪਾਲ ਪ੍ਰਭ, ਪ੍ਰਭ ਔਰ ਹਰ ਦੇ ਵਿੱਚ ਕੀ ਅੰਤਰ ਹੈ ਫਿਰ? ਹਰ ਹਰ ਸੋਈ ਜਪਾਤ।
ਅਸਲ ਦੇ ਵਿੱਚ ਕਿਰਪਾਲ ਤਾਂ ਪ੍ਰਭੂ ਤਾਂ ਜੇ ਪਿੱਛੋਂ ਦੇਖੀਏ, ਇਹ ਕੋਈ ਹਰ ਆਦਮੀ ਆ ਕੇ ਇੱਥੇ ਨਾਮ ਨਹੀਂ ਜਪ ਸਕਦਾ। ਕਿਤੋਂ ਕਿਤੋਂ ਲਿਆ ਕੇ ਉਹ ਭੇੜ ਭੇੜ ਕੇ ਲਿਆ ਕੇ ਬੰਦੇ ਇਕੱਠੇ ਕਰ ਦਿੰਦੇ, ਨਹੀਂ ਫਿਰ ਇੱਕੋ ਮਹੱਲੇ ਦੇ ਨਾ ਹੁਣ ਸਾਰੇ ਭਗਤ ਥਾਂ ਥਾਂ ਦੀ ਠੀਕਰੀ ਲਿਆ ਕੇ ਇਕੱਠੀ ਕਰ ਦਿੰਦਾ। ਕਿਵੇਂ ਕਰ ਦਿੰਦਾ ਉਹ? ਕਿ ਉਹਦੀ ਕਿਰਪਾ ਦੀ ਉਹ ਗੱਲ ਹੈ। ਹੋਰ ਕੀ ਕਹੇ ਹੁਣ ਕਹਿਣ ਵਾਲਾ? ਕਿਸੇ ਦਾ ਕੋਈ ਕਾਰਨ ਬਣਾਇਆ, ਕਿਸੇ ਦਾ ਕੋਈ ਕਾਰਨ ਬਣਾਇਆ, ਆਉਣ ਦਾ ਕਿਸੇ ਦਾ ਕੋਈ ਕਾਰਨ ਬਣਾਇਆ। ਇਹ ਪ੍ਰਭ ਜਿਹੜਾ ਹੈਗਾ, ਪ੍ਰਭ ਤਾਂ ਪਰਮੇਸ਼ਰ ਦੀ ਪ੍ਰਥਾ ਹੀ, ਇਹ ਕੰਮ ਤਾਂ ਉਹਦਾ ਹੀ ਹੈ, ਤੇ ਹੁਕਮ ਦੀ ਖੇਡ ਹੈ ਸਾਰੀ।
ਅੱਛਾ ਜੀ,
ਅੰਤਰਾਤਮਾ ਉਹਨਾਂ ਦੀ ਪਹਿਲਾਂ ਹੀ ਚਾਹੁੰਦੀ ਹੁੰਦੀ, ਉਹ ਕਰਦਾ ਹੀ ਤਾਂ ਉਹ ਵੀ ਚਾਹੁੰਦਾ, ਉਹ ਵੀ ਦੇਖਦਾ ਹੁੰਦਾ ਵੀ ਇਹ ਵਿਚਾਰਾ ਭੁੱਖਾ ਹੈ। ਜਦ ਆਪਾਂ ਨੂੰ ਪਤਾ ਵੀ ਡੰਗਰ ਪਸ਼ੂ ਪਿਆਸਾ ਤਾਂ ਹੀ ਪਾਣੀ ਪਿਲਾਉਣ ਜਾਵਾਂਗੇ, ਚਾਹੇ ਦੋ ਕਿਲੋਮੀਟਰ ਤੇ ਪਾਣੀ ਹੋਵੇ, ਪਸ਼ੂ ਪਿਆਸਾ, ਉੱਥੇ ਖਬਰ ਕੋਈ ਦਸ ਕਿਲੋਮੀਟਰ ਵਾਲਾ ਵੀ ਆਇਆ ਹੋਵੇ ਪਾਣੀ ਪਿਲਾਉਣ। ਪਾਣੀ ਇੱਥੇ ਮਿਲਦਾ, ਉੱਥੇ ਹੀ ਜਾਣਾ। ਮਾਲਕ ਪ੍ਰਭ ਵੀ ਹੈ, ਪਰਮੇਸ਼ਰ ਵੀ ਹੈ। ਜਿਹੜਾ ਪ੍ਰਭ ਹੈ, ਪ੍ਰਭ ਮਾਲਕ ਹੀ ਹੁੰਦਾ ਅਸਲ। ਪ੍ਰਭ ਔਰ ਪ੍ਰਭੂ ਦੇ ਵਿੱਚ ਫਰਕ ਪਾਇਆ ਹੋਇਆ ਕਿਤੇ ਕਿਤੇ, ਉਹ ਉਸ ਵੇਲੇ ਪਾਇਆ ਹੋਇਆ, ਉਸ ਵੇਲੇ ਲੋੜ ਹੈ, ਕਿਤੇ ਕਿਤੇ ਲੋੜ ਹੁੰਦੀ ਹੈ, ਕਿਤੇ ਕਿਤੇ ਪ੍ਰਭ ਨਾਲ ਸਰ ਜਾਂਦਾ।
ਅੱਛਾ
ਗੱਲ ਸਮਝਾਉਣੀ ਹੈ। ਜਿਹੜਾ ਹਰ ਹੈ ਉਹ ਹਰ ਸੀਮਤ ਹੈ, ਪ੍ਰਭ ਨਹੀਂ ਸੀਮਤ। ਹਰ ਤਾਂ ਆਪਣੇ ਅੰਦਰ ਹੈ, ਹਰ ਤਾਂ ਜੀਵ ਦਾ ਅੱਧਾ ਹਿੱਸਾ, ਜਿਹਦੀ ਵਜ੍ਹਾ ਨਾਲ ਸਰੀਰ ਹਰਾ ਹੈ।
ਠੀਕ ਹੈ ਜੀ। ਹਰ ਮੂਲ ਹੈ, ਪ੍ਰਭ ਇੱਥੇ ਪਰਮੇਸ਼ਰ ਵਾਸਤੇ ਆਇਆ। ਠੀਕ ਹੈ ਜੀ,
ਹਾਂ, ਪ੍ਰਭ ਇੱਥੇ ਪਰਮੇਸ਼ਰ ਵਾਸਤੇ।
ਠੀਕ ਹੈ ਜੀ। ਫਿਰ ਅੱਗੇ ਰਾਮ ਦੀ ਗੱਲ ਆ ਜਾਂਦੀ ਹੈ, Nanak ਪ੍ਰੀਤ ਲਗੀ ਤਿਨ ਰਾਮ ਸਿਉ, ਤੇ ਹਰੇ ਰਾਮ ਹੈ ਫਿਰ।
ਹਾਂ, ਹਰੇ ਰਾਮਾ ਹਰੇ ਕ੍ਰਿਸ਼ਨ ਕਹਿੰਦੇ ਨਹੀਂ,
ਠੀਕ ਹੈ ਜੀ। ਹਰੇ ਰਾਮ ਹਰੇ ਕ੍ਰਿਸ਼ਨ ਕਹਿੰਦੇ। ਅੱਛਾ, ਹਰੇ ਰਾਮ ਹੈ, ਹਰੇ ਕ੍ਰਿਸ਼ਨ ਹੈ ਫਿਰ।
ਕ੍ਰਿਸ਼ਨ ਜੁੜਿਆ ਹੋਇਆ ਚੀਜ਼ ਨਾਲ ਹਰੇ ਕਰਦਾ, ਰਾਮ ਦੀ ਅੰਸ਼ ਹੈ ਤਾਂ ਹਰੇ ਰਾਮ, ਉਹ ਵੀ ਕੋਈ ਗੱਲ ਹੈ।
ਠੀਕ ਹੈ ਜੀ।
ਰਾਮ ਨੇ ਆਪਣੀ ਥੋੜੀ ਜਿਹੀ ਅੰਸ਼ ਹੈ ਪਾਤੀ, ਹਰਾ ਹੋ ਗਿਆ। ਉਹ ਕ੍ਰਿਸ਼ਨ ਨੂੰ ਵੀ ਹਰੇ ਕਹਿ ਸਕਦੇ ਆ, ਰਾਮ ਨੂੰ ਵੀ ਹਰੇ ਕਹਿ ਸਕਦੇ ਆ, ਦੋਹਾਂ ਨੂੰ ਕਹਿ ਸਕਦੇ ਆ। ਪਾਣੀ ਪਾਤਾ ਖੂਹ ਦੇ ਵਿੱਚੋਂ ਫਸਲ ਹਰੀ ਹੋ ਗਈ, ਖੂਹ ਦਾ ਪਾਣੀ ਕਿਹੜਾ ਮੁੱਕ ਗਿਆ।
ਹਾਂਜੀ। ਮਹੱਲਾ ਪੰਜਵਾਂ। ਰਾਮ ਰਮੋ ਵਡਭਾਗਿਓ, ਜਲ ਥਲ ਮਹੀਅਲ ਸੋਏ, Nanak ਨਾਮ ਅਰਾਧੀਐ, ਬਿਘਨ ਨ ਲਾਗੈ ਕੋਈ।
ਰਾਮ ਰਮੋੜ ਭਾਗਿਓ ਜਲ ਥਲ ਮਹੀਅਲ ਸੋਏ। ਹਾਂ, ਰਾਮ ਨੂੰ ਹੁਕੜ ਲਾਤਾ। ਐਸਾ ਰਾਮ ਹੈ, ਅੱਜ ਇੱਥੇ ਰਾਮ ਨੂੰ ਦੇਖੋ ਹੁੱਕੜ। ਇਹ ਜਿਹੜਾ ਰਾਮ ਹੈ ਸਭ ਦੇ ਅੰਦਰ ਹੈ। ਹਾਂ, ਇੱਕ ਵਚਨ ਆਪਣੇ ਅੰਦਰ ਹੈ ਸਭ ਦੇ ਰਾਮ, ਇਹਦੇ ਨਾਲ ਰਮ ਜੋ, ਇਹਦੇ ਨਾਲ ਇੱਕ ਹੋ ਜੋ। ਰਾਮ ਜਲ ਥਲ ਮਹੀਅਲ ਸੋਏ। ਜਲ ਵਿੱਚ ਨੇ ਜੀਵ ਉੱਥੇ ਵੀ ਰਾਮ ਹੈਗਾ, ਥਲ ਦੇ ਵਿੱਚ ਜੀਵ ਨੇ ਉੱਥੇ ਵੀ ਰਾਮ ਹੈਗਾ, ਧਰਤੀ ਮਹੀਅਲ ਦੇ ਵਿੱਚ ਵੀ ਰਾਮ ਹੈਗਾ, ਹਰ ਜਗ੍ਹਾ ਰਾਮ ਹੈਗਾ। ਜਿੱਥੇ ਆਤਮਾ ਹੈ ਉੱਥੇ ਰਾਮ ਹੈ। ਆਤਮ ਰਾਮ ਲਿਓ ਪ੍ਰਵਾਨ, ਆਤਮ ਹੀ ਰਾਮ ਹੈ।
ਠੀਕ ਹੈ ਜੀ।
ਆਪਣੇ ਆਪ ਨਾਲ ਜੁੜ ਜਾਓ, ਆਪਣੇ ਮੂਲ ਨਾਲ ਜੁੜ ਜਾਓ। ਵਡਭਾਗੀਓ, ਆਪਣੇ ਮੂਲ ਨਾਲ ਜੁੜ ਜਾਓ, ਆਪਣੇ ਆਪ ਨਾਲ ਜੁੜ ਜਾਓ। ਤਿਰਕੁਟੀ ਛੱਡ ਦੋ, ਤਿਰਕੁਟੀ ਛੁੱਟੇ ਬਿਨਾਂ ਆਪਣੇ ਮੂਲ ਨਾਲ ਨਹੀਂ ਜੁੜਿਆ ਜਾਣਾ। ਜਲ ਥਲ ਮਹੀਅਲ ਸੋਏ, Nanak ਨਾਮ ਅਰਾਧੀਏ ਬਿਗਨ ਨ ਲਾਗੈ ਕੋਏ। ਮੂਲ ਨਾਲ ਤਾਂ ਜੁੜ ਗਏ, ਇੱਥੇ ਹੁਣ ਦੋ ਪਦਾਰਥ ਮਿਲ ਗਏ, ਨਾਮ ਦੀ ਆਰਾਧਨਾ ਕਰੋ ਇੱਥੇ ਰਾਮ ਨਾਲ ਜੁੜ ਕੇ। Nanak ਨਾਮ ਮਿਲੇ ਤਾਂ ਜੀਵੋ, Nanak ਨਾਮ ਆਰਾਧੀਏ ਬਿਗਨ ਨਾ ਲਾਗੇ ਕੋਈ।
ਠੀਕ ਹੈ ਜੀ। ਬਿਘਨ ਨ ਲਾਗੈ।
ਵਿਚਾਰੇ ਬਿਗਨ ਨਹੀਂ ਹੋ ਸਕਦਾ ਆਰਾਧਨਾ ਵਾਲੇ ਤੇ, ਨਾ ਮਿਲੂਗਾ ਹੀ ਮਿਲੂਗਾ। ਜੇ ਕੋਈ ਆਰਾਧਨਾ ਨਾਮ ਦੀ ਕਰੇ ਨਾ ਮਿਲੂਗਾ, ਕੋਈ ਬਿਗਨ ਨਹੀਂ ਨੇੜੇ ਆ ਸਕਦਾ। ਉਹਦੇ ਆਲੇ ਦੁਆਲੇ ਸੰਤੋਖ ਸੂਤ ਰਾਮ ਕਾਰ ਲੱਗੀ ਆਲੇ ਦੁਆਲੇ।
ਪੌੜੀ। ਭਗਤਾਂ ਕਾ ਬੋਲਿਆ ਪ੍ਰਵਾਨ ਹੈ, ਦਰਗਾਹ ਪਵੈ ਥਾਏ, ਭਗਤਾਂ ਤੇਰੀ ਟੇਕ, ਰਤੇ ਸਚ ਨਾਏ।
ਭਗਤਾਂ ਕਾ ਬੋਲਿਆ, ਗੁਰੂਆਂ ਕਾ ਬੋਲਿਆ, ਕਿਤੇ ਨਹੀਂ ਲਿਖਿਆ ਹੋਇਆ। ਬਾਹਰ ਪੰਜਵੇਂ ਪਾਤਸ਼ਾਹ ਦੀ ਹੈ ਲਫ਼ਜ਼ ਭਗਤ ਵਰਤਿਆ। ਜਿੰਨਾ ਮਰਜ਼ੀ ਝੂਠ ਬੋਲ ਲੈਂਦੇ, ਸੱਚ ਵਿੱਚ ਪ੍ਰਗਟ ਹੋ ਹੀ ਜਾਂਦਾ। ਭਗਤਾਂ ਕਾ ਬੋਲਿਆ ਪ੍ਰਵਾਨ,
ਹਾਂਜੀ, ਦਰਗਾਹ ਪਵੈ ਥਾਏ।
ਦਰਗਾਹ ਬਾਬਾ ਥਾਂ ਦਰਗਾਹ ਦੇ ਵਿੱਚ ਜਗ੍ਹਾ ਮਿਲਦੀ ਹੈ। ਜੋ ਇਹਨੂੰ ਮੰਨ ਲੈਂਦਾ ਹੈ ਉਹਦੀ ਦਰਗਾਹ ਦੇ ਵਿੱਚ ਸੀਟ ਰਿਜ਼ਰਵ ਹੈ। ਦਰਗਾਹ ਦੇ ਵਿੱਚੋਂ ਦਾ ਫਰਮਾਨ ਹੀ ਭਗਤ ਬੋਲਦੇ ਨੇ। ਭਗਤ ਕਿਹੜਾ ਆਪਣੀ ਮਰਜ਼ੀ ਨਾਲ ਕੁਝ ਬੋਲਦੇ ਨੇ, ਜਿਵੇਂ ਬੁਲਾਉਂਦੇ ਉਵੇਂ ਬੋਲਦੇ ਨੇ।
ਭਗਤਾਂ ਤੇਰੀ ਟੇਕ, ਰਤੇ ਸੱਚ ਨਾਏ,
ਭਗਤਾਂ ਤੇਰੀ ਟੇਕ ਰੱਤੇ ਸੱਚ ਨਾਏ। ਭਗਤਾਂ ਨੂੰ ਤੇਰੀ ਟੇਕ ਹੈ, ਤੇਰਾ ਹੀ ਆਸਰਾ ਹੈ। ਰੱਤੇ ਸੱਚ ਨਾਏ, ਸੱਚ ਦੇ ਨਾਮ ਦੇ ਨਾਲ ਰੰਗੇ ਹੋਏ ਹੁੰਦੇ ਨੇ ਉਹ।
ਜਿਸ ਨੂੰ ਹੋਏ ਕਿਰਪਾਲ ਤਿਸ ਕਾ ਦੂਖ ਜਾਏ।
ਜਿਹਦੇ ਤੇ ਕਿਰਪਾ ਹੋ ਜਾਵੇ ਦੁੱਖ ਚਲਿਆ ਜਾਂਦਾ, ਜਿਹਤੇ ਤੇਰੀ ਕਿਰਪਾ ਹੋ ਜਾ ਦੁੱਖ ਗਿਆ।
ਠੀਕ ਹੈ ਜੀ। ਭਗਤ ਤੇਰੇ ਦਿਆਲ ਉਹਨਾਂ ਮਿਹਰ ਪਾਏ।
ਭਗਤ ਤੇਰੇ ਦਿਆਲ, ਉਹ ਭਗਤ ਵੀ ਤੇਰੇ ਦਿਆਲ ਨੇ, ਤੇਰੇ ਵਰਗਾ ਸੁਭਾਅ ਉਹਨਾਂ ਦਾ।
ਠੀਕ ਹੈ ਜੀ।
ਉਹਨਾਂ ਮਿਹਰਬਾਨ, ਉਹਨਾਂ ਉੱਤੇ ਤੂੰ ਮਿਹਰਬਾਨ। ਮਿਹਰ ਪਾਈ, ਮਿਹਰ ਵੀ ਉਹਨਾਂ ਦੇ ਪੈਂਦੀ ਹੈ ਜਿਹੜੇ ਭਗਤ ਦਿਆਲ ਨੇ। ਜੇ ਭਗਤ ਵਿਗੜ ਜਾਣ ਨਾ ਵਿੱਚ, ਵੀ ਮੈਨੂੰ ਤਾਂ ਗਿਆਨ ਮਿਲ ਗਿਆ, ਮੈਂ ਗਾਹਾਂ ਨਾ ਦਵਾਂ, ਫਿਰ ਵਿਘਨ ਪੈ ਜਾਂਦਾ ਉੱਥੇ,
ਠੀਕ ਹੈ ਜੀ।
ਫਿਰ ਗਾਹਾਂ ਨਹੀਂ ਮਿਲਦਾ ਹੈ।
ਦੁੱਖ ਦਰਦ ਵੱਡ ਰੋਗ ਨਾ ਪੋਹੈ ਤਿਸ ਮਾਏ।
ਨਾ ਦੁੱਖ, ਨਾ ਦਰਦ, ਨਾ ਵੱਡਾ ਕੋਈ ਰੋਗ, ਨਾ ਮਾਇਆ ਦਾ ਮੋਹ ਉਹਨਾਂ ਨੂੰ ਕੁਝ ਵੀ ਪੋਹ ਨਹੀਂ ਸਕਦਾ, ਛੋਹ ਨਹੀਂ ਸਕਦਾ। ਉਹਨਾਂ ਤੇ ਕੋਈ ਇਹਦਾ ਅਸਰ ਹੀ ਨਹੀਂ ਹੁੰਦਾ। ਮਾਇਆ ਦਾ, ਦੁੱਖ ਦਰਦਾਂ ਦਾ ਕੋਈ ਅਸਰ ਨਹੀਂ।
ਠੀਕ।
ਦੁੱਖ ਦਰਦ ਉਹਨਾਂ ਨੂੰ ਭਾਵੇਂ ਹੁੰਦੇ ਨੇ, ਪਰ ਉਹਨਾਂ ਦੇ ਉੱਤੇ ਅਸਰ ਨਹੀਂ ਹੁੰਦਾ ਉਹਦਾ, ਉਹਨਾਂ ਨੂੰ ਵਿਆਪਦੇ ਨਹੀਂ ਹੈ।
ਹਾਂਜੀ। ਭਗਤਾਂ ਇਹ ਆਧਾਰ ਗੁਣ ਗੋਬਿੰਦ ਗਾਏ।
ਭਗਤਾਂ ਦਾ ਆਧਾਰ ਕੀ ਹੈ? ਗੋਬਿੰਦ ਦੇ ਗੁਣ ਗਾਉਣਾ, ਇਹੀ ਆਧਾਰ ਹੈ ਭਗਤਾਂ ਦਾ। ਭਗਤਾਂ ਦਾ ਹੋਰ ਕੋਈ ਕੰਮ ਹੀ ਨਹੀਂ।
ਠੀਕ ਹੈ ਜੀ।
ਗੋਬਿੰਦ ਕੇ ਗੁਣ ਗਾਵੋ ਸਾਧੋ।
ਸਦਾ ਸਦਾ ਦਿਨ ਰੈਣੀ ਇੱਕੋ ਇੱਕ ਧਿਆਏ।
ਸਦਾ ਸਦਾ ਦਿਨ ਰੈਣੀ ਇੱਕੋ ਇੱਕ ਧਿਆਨ, ਦਿਨ ਰਾਤ ਸਦਾ ਸਦਾ ਇੱਕ ਦੇ ਵਿੱਚ ਧਿਆਨ ਰੱਖਦੇ ਨੇ, ਇੱਕ ਹੋ ਕੇ ਰਹਿੰਦੇ ਨੇ। ਉੱਧਰ ਤੇ ਦੂਏ ਸਰੀਰ ਦਾ ਧਿਆਨ ਨਹੀਂ ਰੱਖਦਾ ਕਰਦੇ ਬਾਹਰਲੇ ਦਾ। ਇੱਕੋ ਇੱਕ ਦਾ ਹੁੰਦਾ, ਬਾਹਰਲੇ ਸਰੀਰ ਦਾ ਧਿਆਨ ਤੋਂ ਅਲੱਗੇ ਰਹਿੰਦੇ ਨੇ, ਮਾਇਆ ਤੋਂ ਅਲੱਗੇ ਰਹਿੰਦੇ ਨੇ, ਮਾਇਆ ਦਾ ਧਿਆਨ ਹੀ ਨਹੀਂ।
ਅੱਛਾ ਜੀ। ਇੱਕੋ ਔਰ ਇੱਕ ਦੇ ਵਿੱਚ ਕੀ ਫਰਕ ਹੈ ਜੀ ਦੋਹਾਂ ਅੱਖਰਾਂ 'ਚ?
ਇੱਕੋ ਇੱਕ ਧਿਆਨ, ਕੇਵਲ ਇੱਕੋ ਧਿਆਨ ਰਹਿੰਦਾ, ਕੇਵਲ ਵਾਸਤੇ ਲੱਗਿਆ।
ਅੱਛਾ ਜੀ।
ਇੱਕੋ ਇੱਕ ਦਾ ਮਤਲਬ ਕੇਵਲ ਇੱਕ
ਤੇ ਇੱਕ ਦਾ ਭਾਵ ਇੱਥੇ ਫਿਰ ਮੂਲ ਹੋ ਗਿਆ।
ਧਿਆਨ ਇੱਕ ਤਾਂ ਹੈ, ਧਿਆਨ ਦੋ ਨੇ। ਪਹਿਲਾਂ ਮਨ ਦਾ ਧਿਆਨ ਅਲੱਗ ਹੈ, ਚਿੱਤ ਦਾ ਧਿਆਨ ਅਲੱਗ ਹੈ।
ਅੱਛਾ ਜੀ।
ਧਿਆਨ ਇੱਕ ਹੈ, ਇਹਦਾ ਮਤਲਬ ਧਿਆਨ ਇੱਕ ਹੈ, ਦੋ ਹੈ ਇੱਕ।
ਦੋ ਇੱਕ ਹੋ ਗਏ। ਠੀਕ ਹੈ ਜੀ।
ਮਨ ਵੱਖਰਾ ਨਹੀਂ ਹੈ, ਚਿੱਤ ਨੂੰ ਮਨ ਵੱਖਰਾ ਨਹੀਂ ਹੈ। ਅਸਲ ਵਿੱਚ ਮਨ ਕੁਛ ਨਹੀਂ ਹੈ, ਧਿਆਨ ਦਾ ਨਾਮ ਹੈ ਮਨ।
ਠੀਕ ਹੈ।
ਜੇ ਧਿਆਨ ਇੱਕ ਹੈ ਤੇ ਦੋ ਹੈ ਇੱਕ।
ਠੀਕ ਹੈ ਜੀ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਗਾਏ।
ਪੀਵਤ ਅੰਮ੍ਰਿਤ ਨਾਮ, ਅੰਮ੍ਰਿਤ ਨਾਮ ਪੀਂਦੇ ਰਹਿੰਦੇ ਨੇ ਜਨ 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 ਕਿਵੇਂ ਨੇ?
ਹਾਂਜੀ।
Gurbani ਵਿਚਾਰਦੇ ਰਹਿੰਦੇ ਨੇ, ਅੰਮ੍ਰਿਤ ਨਾਮ ਵਿੱਚੋਂ ਪੀਂਦੇ ਰਹਿੰਦੇ ਨੇ, ਨਾਮੇ ਰਹੇ ਅਗਾਏ, ਨਾਮ ਨਾਲ ਭਰਪੂਰ ਰਹਿੰਦੇ ਨੇ, ਰੱਜੇ ਰਹਿੰਦੇ ਨੇ ਨਾਮ ਨਾਲ, ਡੱਕੋ ਡੱਕ ਰਹਿੰਦੇ ਨੇ ਨਾਮ ਨਾਲ।
ਠੀਕ ਹੈ ਜੀ।